Tarn Taran ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ Encounter ਹੋਇਆ ਹੈ। ਪੁਲਿਸ ਨੇ ਇੱਕ ਗੈਂਗਸਟਰ ਨੂੰ ਘੇਰਿਆ, ਉਸ ਤੋਂ ਬਾਅਦ ਕੀ ਕੁਝ ਹੋਇਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਪ੍ਰਭਜੋਤ ਸਿੰਘ ਦੀ ਤਲਾਸ਼ ਜਾਰੀ ਹੈ, ਜੋ ਗੈਂਗਸਟਰ ਦੱਸਿਆ ਜਾ ਰਿਹਾ ਹੈ ਗੱਡੀ ਦੇ ਵਿੱਚ ਸਵਾਰ ਸੀ। ਪੰਜਾਬ ਪੁਲਿਸ ਲਾਵ ਲਸ਼ਕਰ ਲੈ ਕੇ ਪਹੁੰਚੀ ਮੌਕੇ ਤੇ, ਅਣਗਿਣਤ ਗੱਡੀਆਂ ਲੈ ਕੇ ਪਹੁੰਚੀ, ਇਹਨਾਂ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ, ਪਰ ਗੈਂਗਸਟਰ ਚਕਮਾ ਦੇ ਕੇ ਫਰਾਰ ਹੋ ਚੁੱਕਿਆ ਹੈ। ਹਾਲਾਂਕਿ ਕਿਹਾ ਜਾ ਰਿਹਾ ਇਸ ਮੌਕੇ ਫਾਇਰਿੰਗ ਵੀ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੀ ਗੈਂਗਸਟਰ ਦੀ ਗੱਡੀ ਹੈ, ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਕਿਵੇਂ ਸੜਕ ਤੋਂ ਨੀਚੇ ਜਾ ਡਿੱਗੀ ਆ। ਉਸ ਤੋਂ ਬਾਅਦ ਇਹ ਤਸਵੀਰ ਇੱਕ ਹੋਰ ਐਂਗਲ ਤੋਂ ਦਿਖਾ ਰਹੇ ਹਾਂ। ਪੁਲਿਸ ਦਾ ਪੂਰਾ ਲਾਭ ਲਸ਼ਕਰ ਇੱਥੇ ਮੌਜੂਦ ਹੈ। ਪੁਲਿਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਨੇੜਲਾ ਜੋ ਇਲਾਕਾ ਹੈ, ਨੇੜਲੇ ਪਿੰਡਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਪ੍ਰਭਜੋਤ ਸਿੰਘ ਦੀ ਤਲਾਸ਼ ਜਾਰੀ ਹੈ ਤੇ ਪੁਲਿਸ ਉੱਤੇ ਵੀ ਗੋਲੀਆਂ ਚਲਾਉਣ ਤੋਂ ਬਾਅਦ ਇਹ ਜਿਹੜਾ ਗੈਂਗਸਟਰ ਹੈ ਮੌਕੇ ਤੋਂ ਫਰਾਰ ਹੋਇਆ ਹੈ। ਇਸਨੇ ਪੁਲਿਸ ਪਾਰਟੀ ਉੱਤੇ ਗੋਲੀਆਂ ਚਲਾਈਆਂ। ਪੁਲਿਸ ਨੇ ਕਿਹਾ ਸੀ ਪਹਿਲਾਂ ਸਰੈਂਡਰ ਕਰ ਦੇ, ਪਰ ਇਹ ਨਹੀਂ ਮੰਨਿਆ। ਉਸ ਤੋਂ ਬਾਅਦ ਇਸਨੇ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਪੁਲਿਸ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ ਤੇ ਗੈਂਗਸਟਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਰਿੰਪਲ ਗੋਲਨ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ। ਰਿੰਪਲ, ਤਾਜ਼ਾ ਅਪਡੇਟ ਕੀ ਹੈ, ਇਹ ਕਦੋਂ ਦਾ ਮਾਮਲਾ ਹੈ ਤੇ ਤਾਜੁਬ ਹੋ ਰਿਹਾ ਹੈ, ਲਾਭ ਲਸ਼ਕਰ ਲੈ ਕੇ ਪੁਲਿਸ ਪਹੁੰਚਦੀ ਹੈ ਪਰ ਗੈਂਗਸਟਰ ਫਰਾਰ ਹੋ ਜਾਂਦਾ ਹੈ।
ਜੀ, ਤੁਹਾਨੂੰ ਪਤਾ ਹੈ ਕਿ ਕਾਊਂਟਰ ਇੰਟੈਲੀਜੈਂਸ ਦੀ ਜਿਵੇਂ ਜਿਹੜੀ ਆ ਉਹ ਜਾਣਕਾਰੀ ਸਾਹਮਣੇ ਆ ਰਹੀ ਹੈ ਵੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਜਿਹੜੀ ਆ ਉਹ ਗੈਂਗਸਟਰ ਦਾ ਜਿਹੜਾ ਪਿੱਛਾ ਕਰ ਰਹੀ ਸੀ, ਤਾਂ ਦੌਰਾਨੇ ਜਦੋਂ ਜਿਹੜਾ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਇਸ ਵਿਅਕਤੀ ਨੂੰ ਜਿਹੜਾ ਸਰੈਂਡਰ ਕਰਨ ਲਈ ਕਿਹਾ ਜਾਂਦਾ ਹੈ, ਤਾਂ ਇਹ ਅੱਗੋਂ ਜਿਹੜਾ ਕਾਊਂਟਰ ਇੰਟੈਲੀਜੈਂਸ ਦੀ ਟੀਮ ਆ ਉਹਨਾਂ ਦੇ ਉੱਪਰ ਜਿਹੜਾ ਫਾਇਰਿੰਗ ਕਰ ਦਿੰਦੇ, ਤਾਂ ਮੌਕੇ ਤੇ ਜਿਹੜੀ ਗੱਡੀ ਸਵਿਫਟ ਕਾਰ ਆ ਉਹਨੂੰ ਛੱਡ ਕੇ ਜਿਹੜਾ ਆ ਇਹ ਫਰਾਰ ਹੋ ਜਾਂਦਾ ਗੋਲੀਆਂ ਚਲਾਉਂਦਾ ਹੋਇਆ। ਫਿਲਹਾਲ ਜਿਹੜੀ ਆ ਐਨਕਾਊਂਟਰ ਇੰਟੈਲੀਜੈਂਸ ਦੀ ਟੀਮ ਤੇ ਪੁਲਿਸ ਵੱਲੋਂ ਜਿਹੜਾ ਆ ਉਹ ਘੇਰਾਬੰਦੀ ਕਰ ਲਈ ਹੈ ਤੇ ਲਾਮ ਲਸ਼ਕਰ ਸੱਦ ਲਿਆ ਏ, ਤੇ ਅੱਗੇ ਜਿਹੜੀ ਆ ਕਾਰਵਾਈ ਆ ਉਹ ਐਸਐਸਪੀ ਅਸ਼ਵਨੀ ਕਪੂਰ ਜੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਹੁਣ ਉਹਦੀ ਜਿਹੜੀ ਤਲਾਸ਼ ਜਾਰੀ ਆ।
ਜੀ।
ਦੇਖਦੇ ਆ ਵੀ ਹੁਣ ਅਗਲੀ ਕਾਰਵਾਈ ਪੁਲਿਸ ਦੀ ਕੀ ਹੁੰਦੀ ਆ, ਜਾਂ ਗੈਂਗਸਟਰ ਜਿਹੜਾ ਪ੍ਰਭਜੋਤ ਸਿੰਘ ਆ ਉਹ ਆਪਣੇ ਆਪ ਨੂੰ ਪੁਲਿਸ ਨੂੰ ਸਰੈਂਡਰ ਕਰਦਾ ਜਾਂ ਫਿਰ ਉਸ ਦਾ Encounter ਹੁੰਦਾ ਹੈ।
ਇਹ ਗੱਡੀਆਂ ਦਾ ਅਸੀਂ ਦੇਖ ਰਹੇ ਹਾਂ, ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਸਨ। ਜਿਹੜੀ ਗੈਂਗਸਟਰ ਦੀ ਗੱਡੀ ਜਿਹਦਾ ਤੁਸੀਂ ਜ਼ਿਕਰ ਵੀ ਕਰ ਰਹੇ ਹੋ, ਸਵਿਫਟ ਗੱਡੀ ਹੈ, ਇਹ ਖੇਤਾਂ ਦੇ ਵਿੱਚ ਵੜੀ ਹੋਈ ਆ। ਮਤਲਬ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਗੈਂਗਸਟਰ ਦਾ ਪਿੱਛਾ ਕਰਿਆ ਗਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਵੱਲੋਂ, ਉਸ ਤੋਂ ਬਾਅਦ ਇਹ ਭੱਜਿਆ ਗਿਆ।
ਜੀ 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 ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਵੀ ਜਦੋਂ ਇਹਨੂੰ ਜਿਹੜਾ ਆ ਰੁਕਣ ਲਈ ਕਿਹਾ ਗਿਆ ਏ, ਇਹਨੂੰ ਜਿਹੜਾ ਆ ਇਸ਼ਾਰੇ ਵੀ ਕੀਤੇ ਆ, ਪਰ ਇਹ ਜਿਹੜਾ ਆ ਪੁਲਿਸ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤਾਂ ਫਿਰ ਦੌਰਾਨੇ ਜਦੋਂ ਉਹ ਪੁਲਿਸ ਵੱਲੋਂ ਇਹਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਇਹ ਫਿਰ ਜਿਹੜਾ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਤੇ ਉਸ ਤੋਂ ਬਾਅਦ ਜਿਹੜੀ ਆ ਇਹਦੀ ਗੱਡੀ ਆਊਟ ਬੈਲੈਂਸ ਹੋ ਕੇ ਜਿਹੜੀ ਆ ਉਹ ਇੱਕ ਖੇਤਾਂ ਦੇ ਵਿੱਚ ਵੜਦੀ ਆ, ਤਾਂ ਫਿਰ ਉਸ ਤੋਂ ਬਾਅਦ ਜਿਹੜਾ ਆ ਇਹ ਮੌਕੇ ਤੋਂ ਗੋਲੀਆਂ ਚਲਾਉਂਦਾ ਹੋਇਆ ਫਰਾਰ ਹੋ ਜਾਂਦਾ ਹੈ। ਫਿਲਹਾਲ ਪੁਲਿਸ ਵੱਲੋਂ ਇਹਦੀ ਤਲਾਸ਼ ਜਾਰੀ ਆ। ਹੁਣ ਦੇਖਦੇ ਹਾਂ ਵੀ ਕੀ ਅਗਲੀ ਕਾਰਵਾਈ ਜਿਹੜੀ ਆ ਐਸਐਸਪੀ ਸਾਹਿਬ ਕਰਦੇ ਨੇ।
ਰਿੰਪਲ ਜੀ, ਜਿੱਥੇ ਇਸਕੀ ਗੱਡੀ ਖੇਤਾਂ ਦੇ ਵਿੱਚ ਵੜੀ ਹੋਈ ਹੈ, ਉਸ ਦੇ ਆਸ-ਪਾਸ ਅਸੀਂ ਦੇਖ ਰਹੇ ਹਾਂ ਰੇਲਵੇ ਟਰੈਕ ਹੈ। ਰੇਲਵੇ ਟਰੈਕ ਤੋਂ ਇਲਾਵਾ ਜੇ ਆਲੇ ਦੁਆਲੇ ਦੇਖੀਏ ਕੋਈ ਪਿੰਡ ਤਾਂ ਨਜ਼ਰ ਨਹੀਂ ਆ ਰਿਹਾ, ਯਾਨੀ ਬਹੁਤ ਲੰਬਾ ਇਹ ਫਾਸਲਾ ਰਿਹਾ ਹੋਣਾ ਜਦੋਂ ਗੈਂਗਸਟਰ ਗੱਡੀ ਚੋਂ ਨਿਕਲਿਆ ਜਾਂ ਫਿਰ ਭੱਜਿਆ, ਤੇ ਪੁਲਿਸ ਪਾਰਟੀ ਜੋ ਹੈ ਇਹਨੂੰ ਕਾਬੂ ਕਿਉਂ ਨਹੀਂ ਕਰ ਸਕੀ?
ਸਰ, ਜਦੋਂ ਗੈਂਗਸਟਰ ਗੋਲੀਆਂ ਚਲਾ ਰਿਹਾ ਸੀਗਾ ਤਾਂ ਕਾਊਂਟਰ ਇੰਟੈਲੀਜੈਂਸ ਦੀ ਟੀਮ ਉਦੋਂ ਇਕੱਲੀ ਸੀ ਨਾ, ਉਦੋਂ ਉਸ ਟਾਈਮ ਜਿਹੜਾ ਆ ਪੁਲਿਸ ਮੌਕੇ ਤੇ ਮੌਜੂਦ ਨਹੀਂ ਸੀਗੀ। ਜਦੋਂ ਬਾਅਦ ਵਿੱਚ ਜਦੋਂ ਉਹਨਾਂ ਨੂੰ ਉੱਚ ਅਧਿਕਾਰੀਆਂ ਨੂੰ ਜਦੋਂ ਸੂਚਿਤ ਕਰਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਇਹ ਲਾਮ ਲਸ਼ਕਰ ਆ ਜਿਹੜਾ ਪੁਲਿਸ ਦਾ ਉਹ ਪਹੁੰਚਦਾ ਹੈ ਮੌਕੇ ਤੇ।
ਕਾਊਂਟਰ ਇੰਟੈਲੀਜੈਂਸ ਕੋਲ ਹਥਿਆਰ ਨਹੀਂ ਹੁੰਦੇ ਰਿੰਪਲ ਜੀ?
ਜੀ ਜੀ ਹਥਿਆਰ ਹੈ ਨੇ ਅਮਰ ਜੀ, ਪਰ ਜਿਹੜਾ ਆ ਉਹ ਜਿਹੜਾ ਗੋਲੀਆਂ ਚਲਾਉਂਦਾ ਹੋਇਆ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਹੁਣ ਜਿਹੜਾ ਪੁਲਿਸ ਵੀ ਜਿਹੜਾ ਆ ਪ੍ਰੈਸ ਨੂੰ ਕੋਈ ਜਾਣਕਾਰੀ ਨਹੀਂ ਦੇ ਰਹੀ। ਜਿਹੜਾ ਉੱਥੇ ਚਸ਼ਮਦੀਪ ਮੌਕੇ ਤੇ ਮੌਜੂਦ ਨੇ ਉਹ ਗੱਲ ਜਿਹੜੀ ਦੱਸ ਰਹੇ ਨੇ ਵੀ ਜਿਹੜਾ ਮੌਕੇ ਤੋਂ ਜਿਹੜਾ ਬੰਦਾ ਆ ਉਹ ਫਰਾਰ ਹੋ ਗਿਆ।
ਇਹ ਕਿਹੜੇ ਗੈਂਗ ਦੇ ਨਾਲ ਤਾਲੁਕ ਰੱਖਦਾ ਹੈ ਤੇ ਗੱਡੀ ਦਾ ਹਾਲਾਂਕਿ ਸਰਚ ਵੀ ਕੀਤਾ ਹੋਣਾ ਗੱਡੀ ਨੂੰ, ਗੱਡੀ ਦੇ ਵਿੱਚੋਂ ਕੀ ਕੁਝ ਬਰਾਮਦ ਹੋਇਆ?
ਫਿਲਹਾਲ ਹੋਰ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਨਹੀਂ, ਮਤਲਬ ਕਿ ਨਾ ਤਾਂ ਸਾਨੂੰ ਪੁਲਿਸ ਵੱਲੋਂ ਅੱਗੇ ਹੀ ਜਾਣ ਦਿੱਤਾ ਜਾ ਰਿਹਾ ਤੇ ਨਾ ਕੋਈ ਹੋਰ ਜਾਣਕਾਰੀ ਮਿਲ ਰਹੀ ਆ। ਜਾਣਕਾਰੀ ਉੱਥੇ ਜਿਹੜਾ ਐਸਐਸਪੀ ਸਾਹਿਬ ਨਾਲ ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਅਸੀਂ ਜ਼ਰੂਰ ਕਰ ਰਹੇ ਹਾਂ।
ਪਰ ਕਿੰਨੇ ਰਾਉਂਡ ਇੱਥੇ ਫਾਇਰਿੰਗ ਹੋਈ ਹੈ, ਇਸ ਮੁਤਲਕ ਕੋਈ ਇਨਫੋਰਮੇਸ਼ਨ?
ਨਹੀਂ ਸਰ, ਅਣਗਿਣਤ ਰਾਉਂਡ ਆ ਜਿਹੜੇ ਗੈਂਗਸਟਰ ਵੱਲੋਂ ਫਾਇਰ ਕੀਤੇ ਗਏ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਲੇਕਿਨ ਤਾਜੁਬ ਹੈ ਕਿ ਕਾਊਂਟਰ ਇੰਟੈਲੀਜੈਂਸ ਕੋਲ ਵੀ ਹਥਿਆਰ ਹੁੰਦੇ ਆ, ਉਹਨਾਂ ਨੇ ਜਵਾਬੀ ਕੋਈ ਫਾਇਰ ਕਿਉਂ ਨਹੀਂ ਕੀਤਾ, ਇਹ ਸਮਝ ਤੋਂ ਪਰੇ ਹੈ। ਤੇ ਗੈਂਗਸਟਰ ਜਿਹੜਾ ਹੈ ਉਹ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਪ੍ਰਭਜੋਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਸਰਚ ਆਪਰੇਸ਼ਨ ਚੱਲ ਰਿਹਾ ਹੈ ਤੇ ਇਹ ਤਸਵੀਰ ਤੁਹਾਡੇ ਸਾਹਮਣੇ ਕਿਵੇਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਇਹਨੂੰ ਲੱਭਣ ਦੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੀਰ ਜੀ, ਪਤਾ ਨਹੀਂ, ਅਸੀਂ ਤਾਂ ਪੁੱਠੇ ਡੰਗਰ ਚੋਣ ਡਏ ਹਾਂ ਤੇ ਜਦੋਂ ਯਕਦਮ ਗੋਲੀਆਂ ਦੀ ਆਵਾਜ਼ ਸੁਣੀ ਆ, ਅਸੀਂ ਭੱਜ ਕੇ ਇੱਥੇ ਆਏ ਆ ਤੇ ਗੱਡੀ ਇੱਕ ਡਿੱਗੀ ਵੇਖੀ ਆ ਤੇ ਜਾਂ ਮੁਲਾਜ਼ਮ ਹੀ ਇੱਕ ਉਹਨਾਂ ਦੀ ਗੱਡੀ ਵਿੱਚ ਕਣਕ ਦੇ ਵਿੱਚ ਉਤਰ ਗਈ ਤੇ ਦੂਜੇ ਮੁਲਾਜ਼ਮ ਉਹਦੇ ਮਗਰ ਗਏ, ਗੋਲੀਆਂ ਦੀ ਆਵਾਜ਼ ਸੁਣੀ ਸੀ ਤੇ ਉਹ ਬੰਦਾ ਜਿਹੜਾ ਭੱਜ ਗਿਆ ਜੀ।
ਹਾਂ। ਕਿੰਨੀਆਂ ਗੋਲੀਆਂ ਚੱਲੀਆਂ?
ਕੋਈ ਪੰਜ ਸੱਤ ਫਾਇਰ ਹੋਏ ਹੋਣਗੇ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ ਅੱਠ ਕੁ ਵਜੇ ਦੀ ਘਟਨਾ ਜੀ।
ਅੱਛਾ, ਕਿ ਕੀ ਉਹ ਬੰਦਾ ਭੱਜ ਗਿਆ ਮੌਕੇ ਤੋਂ ਫੜਿਆ ਗਿਆ?
ਹਾਂਜੀ ਹਾਂਜੀ, ਗੱਡੀ ਛੱਡ ਕੇ ਭੱਜ ਗਿਆ ਜੀ।
ਅੱਛਾ, ਤੁਸੀਂ ਇਹ ਤੁਹਾਡਾ ਪਿੰਡ ਹੈ ਇਹ?
ਹਾਂਜੀ ਹਾਂਜੀ, ਆਪਣੇ ਲਾਗੇ ਬਾਈਕਾਂ ਨਾਲ ਹੀ ਹੈ ਜੀ।